ਕਿਉਂਕਿ ਦੇਖੋ, ਇਹੋ ਜਿਹੇ ਸਮਾਗਮਾਂ ਦੇ ਵਿੱਚ ਸੰਗਤਾਂ ਵੇਖੋ ਦੂਰੋਂ ਦੂਰੋਂ ਚੱਲ ਕੇ ਆਈਆਂ, ਤੇ ਜੇ ਕਿਸੇ ਦਾ ਕੋਈ ਪਰਸ ਜਾਂ ਮੋਬਾਈਲ ਗੁੰਮ ਹੋ ਜਾਏਗਾ ਤੇ ਉਹਦੇ ਮਨ 'ਚ ਰੋਸ ਹੋਏਗਾ ਕਿ ਮੈਂ ਫਲਾਣੇ ਨਗਰ ਕੀਰਤਨ 'ਚ ਗਿਆ ਸੀਗਾ ਤੇ ਮੇਰਾ ਆਹ ਚੋਰੀ ਹੋ ਗਈ। ਤੇ ਇਹੋ ਜਿਹੇ ਸ਼ਖਸਾਂ ਨੂੰ ਜਿਹੜਾ ਸਮਝਣਾ ਚਾਹੀਦਾ।
ਤਾਂ ਲੱਗਦਾ ਨਹੀਂ ਕਿ ਇੰਨੀ ਜ਼ਿਆਦਾ ਪੁਲਿਸ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਕੋਈ ਡਰ ਨਹੀਂ ਆ?
ਦੇਖੋ, ਪੁਲਿਸ ਪ੍ਰਸ਼ਾਸਨ ਵੀ ਇਹਦੇ ਵਿੱਚ ਕੀ ਕਰ ਸਕਦਾ? ਹੁਣ ਮੈਂ ਇੱਥੇ ਖੜਾ ਵਾਂ, ਮੇਰੇ ਮਨ 'ਚ ਕੀ ਆ, ਉਹ ਹਰ ਪੁਲਿਸ ਵਾਲਾ ਉਹਨੂੰ ਜੱਜ ਨਹੀਂ ਕਰ ਸਕਦਾ, ਹੈ ਨਾ? ਪੁਲਿਸ ਆਪਣੀ ਕੀਰਤਨ ਦੇ ਨਾਲ, ਨਗਰ ਕੀਰਤਨ ਦੇ ਨਾਲ ਵਧੀਆ ਡਿਊਟੀ ਨਿਭਾ ਰਹੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤਾਂ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹਨਾਂ ਤੇ।
ਬਿਲਕੁਲ ਜੀ, ਬਿਲਕੁਲ, ਇਹਨਾਂ ਦੇ ਵਾਧੂ ਇਹਨਾਂ ਦਾ ਮੇਰੇ ਹਿਸਾਬ ਨਾਲ ਇੱਥੇ ਸੰਗਤ ਨੂੰ ਚਾਹੀਦਾ ਵੀ ਇਹਦਾ ਇੱਥੇ ਚਪੇੜਾਂ ਮਾਰ ਮਾਰ ਇਹਦਾ ਮੂੰਹ ਨਾ ਗਿਆ ਹੋਵੇ।
ਦੀ ਬੇਨਤੀ ਏ, ਇਹਨੂੰ ਜਾਣ ਨਹੀਂ ਦੇਣਾ ਆਪਾਂ। ਇਹ ਅੱਗੇ ਰਸਤੇ ਨੇ ਨਿਕਲ ਜਾਣਾ। ਨਹੀਂ ਜਾਂਦਾ ਨਾ ਨਾ ਨਾ, ਤੂੰ ਮੈਨੂੰ ਕਾਕਾ ਮੋਬਾਈਲ ਦੇਗਾ? ਤੈਨੂੰ ਮੈਂ ਰੰਗੇ ਹੱਥੀਂ ਫੜਿਆ ਨਾ, ਮੈਂ ਤੇਰੇ ਹੱਥ ਫੜਿਆ ਨਾ, ਮੈਂ ਤੈਨੂੰ ਜਾਣ ਨਹੀਂ ਦੇਣਾ। ਗੈਂਗ ਹੋਣਾ, ਤੈਨੂੰ ਮੈਂ ਜਾਣ ਨਹੀਂ ਦੇਣਾ ਭਰਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨੌਜਵਾਨ ਹੋਰ ਕੱਢੇ ਜਾ ਰਹੇ ਨੇ, ਮੈਂ ਉਹਨਾਂ ਨੂੰ ਫੜਵਾ ਦਿੰਦਾ ਵਾਂ।
ਜਦੋਂ ਤੱਕ ਭਾਜੀ ਮੇਰੀ ਵਾਈਫ ਦਾ ਦੂਜੇ ਮੋਬਾਈਲ ਨਹੀਂ ਮਿਲਦੇ,
ਤਾਂ ਇਹਦਾ ਲੱਗਦਾ ਹੈ ਕਿ ਜਿਹੜੀ ਗੈਂਗ ਆ ਉਹ ਲਗਾਤਾਰ ਨਗਰ ਕੀਰਤਨ ਦੇ ਵਿੱਚ ਸੁੱਤੀ ਪਈ ਹੈ, ਜਿਹੜੀ ਕਿ ਲਗਾਤਾਰ।
ਨਾਮ ਕੀ ਤੇਰਾ? ਇੱਧਰ ਨਾਮ ਦੱਸ ਆਪਣਾ।
ਮੇਰਾ ਸੰਦੀਪ ਨਾਮ ਹੈ ਜੀ। ਇਹਨੇ ਬਾਬਾ ਦੀਪ ਸਿੰਘ ਜੀ ਦੀ ਅੱਜ ਸ਼ੋਭਾ ਯਾਤਰਾ ਨਿਕਲ ਰਹੀ ਨਗਰ ਕੀਰਤਨ, ਉਹਦੇ ਜਿਹਨੇ ਮੋਬਾਈਲ ਕੱਢੇ ਨੇ। ਇਹ ਆਪਣੇ ਆਪ ਨੂੰ ਬਟਾਲੇ ਦਾ ਦੱਸ ਰਿਹਾ।
ਹਾਂਜੀ।
ਇਹਦੇ ਸਾਥੀ ਨੇ ਇਹਨੂੰ ਕਹਿ ਰਹੇ ਕਿ ਆਪਣੇ ਸਾਥੀ ਦਾ ਮੋਬਾਈਲ ਵਾਪਸ ਦਵਾ ਦੇ, ਨਹੀਂ ਤਾਂ ਚੌਂਕੀ ਲੈ ਕੇ ਜਾ ਰਹੇ ਆ। ਦੇਖੋ ਕੀ ਕਰਦੇ ਨੇ।
ਤੁਹਾਨੂੰ ਲੱਗਦਾ ਧਾਰਮਿਕ ਸਥਾਨਾਂ ਤੇ ਆ ਕੇ ਇਸ ਤਰ੍ਹਾਂ ਦੇ ਗਲਤ ਕੰਮ ਕਰਨੇ ਬੜੀ ਗਲਤ ਗੱਲ ਹੈ?
ਉਹ ਭਾਈ, ਇਹੀ ਲੱਭਦੇ ਨੇ ਰਸ਼, ਇਹ ਤਾਂ ਲੱਭਦੇ ਨੇ।
ਦੀਪ ਸਿੰਘ ਦਾ ਪੋਹਵਿੰਡ ਸਾਹਿਬ ਕਿੰਨੀ ਕਿੰਨੀ ਯਾਤਰਾ ਮਹਾਰਾਜ ਦੀ ਕਿਰਪਾ ਦੇ ਨਾਲ ਜਾਂਦੀ ਪਈ ਏ। ਇੱਥੇ ਇਹੋ ਜਿਹੇ ਚੋਰ ਉਚੱਕੇ ਜਿਹੜੇ ਲੋਕਾਂ ਦੇ ਮੋਬਾਈਲ ਕੱਢੇ ਜਾਂਦੇ ਆ, ਕਿੰਨੀ ਖੋਹ ਕਿੰਨੀ ਹੁੰਦੀ ਹੈ, ਬਜ਼ੁਰਗਾਂ ਦੇ ਪਰਸ ਕੱਢਦੇ ਨੇ।
ਕਾਰਵਾਈ ਪੂਰੀ ਹੋਣੀ ਚਾਹੀਦੀ ਹੈ ਜੀ। ਇਹ ਅੱਜ ਸਾਡਾ ਕੱਢਿਆ ਗਿਆ, ਰੋਜ਼ ਹੀ ਕੋਈ ਨਾ ਕੋਈ ਮੋਬਾਈਲ ਚੋਰੀ ਹੁੰਦੀ ਹੈ, ਬਹੁਤ ਜ਼ਿਆਦੀਆਂ ਚੋਰੀਆਂ ਹੋ ਰਹੀਆਂ। ਪੁਲਿਸ ਨੂੰ ਪੂਰੀ ਕਾਰਵਾਈ ਕਰਨੀ ਚਾਹੀਦੀ ਹੈ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਆਹ ਹੀ ਦੇਣਾ ਚਾਹੁੰਦੇ, ਆਉਣਾ ਹੈ ਤੇ ਆਪਣੇ ਮੋਬਾਈਲ ਪਰਸ ਘਰ ਛੱਡ ਕੇ ਆਓ, ਨਾਲ ਨਾ ਲੈ ਕੇ ਆਓ।
ਭਾਜੀ, ਮੇਰਾ ਨਾਮ ਨਰਿੰਦਰ ਸਿੰਘ, ਮੈਂ ਲੁਧਿਆਣੇ ਤੋਂ ਆਇਆ ਇੱਥੇ ਦਰਬਾਰ ਸਾਹਿਬ ਦਰਸ਼ਨ ਲਈ। ਇਹਨੇ ਮੇਰੇ ਸਾਹਮਣੇ ਮੇਰਾ ਪਰਸ ਕੱਢਿਆ, ਮੈਂ ਇਹਦੇ ਹੱਥੋਂ ਪਰਸ ਫੜਿਆ। ਉਸ ਤੋਂ ਬਾਅਦ ਇਹਨੇ ਮੇਰੀ ਵਾਈਫ ਦਾ ਮੋਬਾਈਲ ਕੱਢ ਲਿਆ। ਇਹ ਮੋਬਾਈਲ ਦੇਗਾ ਤਾਂ ਇਹਨੂੰ ਮੈਂ ਜਾਣ ਦੇਵਾਂਗਾ, ਨਹੀਂ ਤਾਂ ਮੈਂ ਨਹੀਂ ਜਾਣ।
ਤੁਹਾਨੂੰ ਨੀ ਲੱਗਦਾ ਧਾਰਮਿਕ ਸਥਾਨ ਤੇ ਆਉਣਾ ਇਸ ਤਰ੍ਹਾਂ ਦੀ ਗਲਤ ਗੱਲ?
ਹਾਂਜੀ, ਇੱਥੇ ਭੀੜ ਕਰ ਰਹੇ, ਭੀੜ ਦਾ ਫਾਇਦਾ ਚੁੱਕਦੇ ਨੇ ਜੀ।
ਨਾਮ ਬੋਲ, ਉੱਤੇ ਕਰੋ ਭਾਈ ਦਾ ਮੂੰਹ ਉੱਤੇ ਕਰੋ। ਕੀ ਨਾਮ ਹੈਗਾ ਤੇਰਾ? ਨਾਮ ਬੋਲ ਆਪਣਾ।
ਹਣੀ।
ਕਿੱਥੋਂ ਆਇਆ, ਕਿਹੜੀ ਜਗ੍ਹਾ ਤੋਂ ਆਇਆ ਤੂੰ? ਉੱਤੇ ਵੇਖ, ਇੱਧਰ ਉੱਤੇ ਵੇਖ।
ਮੋਬਾਈਲ ਦੇ ਦੇ, ਮੈਂ ਇੱਥੋਂ ਛੁਡਵਾ ਦਿਆਂਗਾ। ਚੱਲ ਫਿਰ ਚੌਂਕੀ।
ਦੇਖ ਸਕਦੇ ਹੋ ਲੋਕਾਂ ਵੱਲੋਂ ਵੇਖ ਮੌਕੇ ਤੇ ਕੀਤਾ ਇਹਨੂੰ ਕਾਬੂ।